Waheguru Ji Ka Khalsa Waheguru Ji Ki Fateh. ਗੁਰੂ ਸੰਗਤ ਜੀ, ਸਾਗਰ ਦੀ ਸੰਪੂਰਨਤਾ ਤਾਂ ਹੀ ਹੁੰਦੀ ਹੈ ਜਦੋਂ ਸਾਰੇ ਚਸ਼ਮੇ ਜਿਹੜੇ ਆ ਸਾਗਰ ਦੇ ਵਿੱਚ ਜਾ ਕੇ ਮਿਲ ਜਾਂਦੇ ਆ। ਚਸ਼ਮੇ ਤਾਂ ਬਹੁਤ ਦੂਰੋਂ ਦੂਰੋਂ ਆਏ, ਕੋਈ ਬੰਗਾਲ ਦਾ ਰਹਿਣ ਵਾਲਾ ਹੈ, ਕੋਈ ਪਾਕ ਪਟਨ ਦਾ ਰਹਿਣ ਵਾਲਾ, ਕੋਈ ਕਾਸ਼ੀ ਦਾ ਰਹਿਣ ਵਾਲਾ ਹੈ। ਸਾਰੇ ਚਸ਼ਮੇ ਇਕੱਠੇ ਹੋਏ ਇੱਕ ਸਾਗਰ ਬਣਿਆ, ਜਿਹਨੂੰ ਸਤਿਗੁਰ ਕਹਿੰਦੇ ਗੁਰ ਸਾਗਰ ਰਤਨੀ ਭਰਪੂਰੇ। ਇਹ ਰਤਨਾਂ ਦੇ ਨਾਲ ਨਕਾ ਨਕ ਭਰਿਆ ਹੈ। ਇਹਦੇ ਵਿੱਚ ਕਿਹੜੇ ਰਤਨ ਹਨ? ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਬੇਨਤੀ ਹੈ, ਮੂਲ ਰੂਪ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਦਿਨ ਮਨਾਉਂਦੇ ਹਾਂ। ਪਹਿਲਾ ਪ੍ਰਕਾਸ਼ ਸੋਲਾਂ ਸੌ ਚਾਰ ਦੇ ਵਿੱਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਗੁਰੂ ਅਰਜਨ ਸਾਹਿਬ ਨੇ ਕੀਤਾ। ਸੋਲਾਂ ਸੌ ਇੱਕ ਤੋਂ ਲੈ ਕੇ ਸੋਲਾਂ ਸੌ ਚਾਰ, ਤਿੰਨ ਸਾਲ ਦੇ ਵਿੱਚ ਪੰਜ ਗੁਰੂ ਸਾਹਿਬਾਨ ਦੀ ਬਾਣੀ, ਪੰਦਰਾਂ ਭੱਟਾਂ ਦੀ, ਗਿਆਰਾਂ ਪੰਦਰਾਂ ਭਗਤਾਂ ਦੀ, ਗਿਆਰਾਂ ਭੱਟਾਂ ਦੀ ਤੇ ਤਿੰਨ ਗੁਰਸਿੱਖਾਂ ਦੀ ਬਾਣੀ। ਉਸ ਵੇਲੇ ਇੰਨੀ ਬਾਣੀ ਸੀ ਚੌਂਤੀ ਮਹਾਂਪੁਰਸ਼ਾਂ ਦੀ। ਇਸ ਕਰਕੇ ਪਹਿਲਾ ਪ੍ਰਕਾਸ਼ ਇਸ ਕਰਕੇ ਕਿਹਾ ਜਾਂਦਾ ਹੈ ਵੀ ਜਦੋਂ ਜਿਲਤ, ਬੀੜ ਦਾ ਮਤਲਬ ਹੁੰਦਾ ਕਿ ਕਿਸੇ ਚੀਜ਼ ਨੂੰ ਬੰਨ੍ਹ ਲੈਣਾ, ਤੇ ਉਸ ਜਿਲਤ ਨੂੰ ਤਿਆਰ ਕਰ ਲਿਆ ਤੇ ਪਹਿਲਾ ਪ੍ਰਕਾਸ਼ ਪਹਿਲੀ ਵਾਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਹੋ ਗਿਆ, ਜਿਸ ਨੂੰ ਆਪਾਂ ਪਹਿਲਾ ਪ੍ਰਕਾਸ਼ ਕਰਕੇ ਮੰਨਦੇ ਹਾਂ ਸੋਲਾਂ ਸੌ ਚਾਰ ਦੇ। ਉਸ ਤੋਂ ਇੱਕ ਸੌ ਦੋ ਸਾਲ ਬਾਅਦ ਅੱਜ ਦਾ ਜਿਹੜਾ ਦਿਨ ਹੈ ਸਤਾਰਾਂ ਸੌ ਛੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਬਠਿੰਡੇ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕਰਕੇ ਇਸ ਗ੍ਰੰਥ ਸਾਹਿਬ ਨੂੰ ਸੰਪੂਰਨਤਾ ਦਿੱਤੀ। ਤੇ ਇੱਕ ਦਿਨ ਅਸੀਂ ਮਨਾਉਂਦੇ ਹਾਂ ਗੁਰਤਾ ਗੱਦੀ। ਸਤਾਰਾਂ ਸੌ ਅੱਠ ਦੇ ਵਿੱਚ ਤਖਤ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਗੱਦੀ ਬਖਸ਼ੀ ਔਰ ਸਾਰੇ ਸੰਸਾਰ ਦੇ ਸਿੱਖਾਂ ਨੂੰ ਹੁਕਮ ਕੀਤਾ, ਜੋ ਅਸੀਂ ਰੋਜ਼ ਪੜ੍ਹਦੇ ਹਾਂ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜਿਸ ਵੇਲੇ ਆਪਾਂ ਪਹਿਲੇ ਸਰੂਪ ਦੀ ਗੱਲ ਕਰਦੇ ਹਾਂ, ਸਾਡੇ ਕੋਲ ਤਿੰਨ ਸਰੂਪ ਸੀ, ਤਿੰਨ ਪ੍ਰਣਾਲੀਆਂ ਮਿਲਦੀਆਂ ਗੁਰੂ ਗ੍ਰੰਥ ਸਾਹਿਬ ਜੀ। ਇੱਕ ਦਮਦਮੀ ਬੀੜ ਹੈ, ਇੱਕ ਖਾਰੀ ਬੀੜ ਹੈ ਤੇ ਇੱਕ ਕਰਤਾਰਪੁਰੀ ਬੀੜ ਹੈ।
ਖਾਰੀ ਬੀੜ ਭਾਈ ਬੰਨੋ ਜੀ ਨੂੰ ਸਤਿਗੁਰੂ ਜੀ ਨੇ ਜਿਲਤ ਬੰਨਣ ਵਾਸਤੇ ਦਿੱਤੀ। ਉਹਦੇ ਵਿੱਚ ਰਲੇਵੇਂ ਕਰ ਦਿੱਤੇ ਗਏ। ਬਾਅਦ ਵਿੱਚ ਜਿਹੜੇ ਸਰੂਪ ਹੱਥ ਲਿਖਤ ਹੁੰਦੇ ਸੀ, ਉਹਦੇ ਵਿੱਚ ਸ਼ਰਾਰਤ ਹੁੰਦੀ ਸੀ। ਆ ਕਦੇ ਤੁਹਾਨੂੰ ਸਮਾਂ ਮਿਲੇ ਬੁਰਹਾਨਪੁਰ ਜਾਓ, ਆਪਣੇ ਨੇੜੇ ਹੀ ਹੈ, ਹੱਥ ਲਿਖਤ ਸਰੂਪ ਹੈ। ਉਸ ਸਰੂਪ ਦੇ ਅੰਕ ਜਿਹੜੇ ਹੁੰਦੇ ਆ ਨਾ ਨੌ ਸੌ ਚੁਹੱਤਰ ਹਨ ਇੱਕ ਪਾਸੇ ਦੇ, ਤੇ ਡਬਲ ਹੋ ਜਾਂਦੇ। ਉਹੀ ਸਰੂਪ, ਉਹੀ ਹੱਥ ਲਿਖਤ ਸਰੂਪ ਹੋਸ਼ੰਗਾਬਾਦ ਦੇ ਵਿੱਚ ਵੀ ਹੈ। ਇੱਕ ਵਾਰੀ ਦਰਸ਼ਨ ਕੀਤੇ ਸਨ ਤੇ ਉਹਦੇ ਵਿੱਚ ਇੱਕ ਭਜਨ ਮੀਰਾਂ ਬਾਈ ਦਾ ਵੀ ਰਲਾ ਦਿੱਤਾ ਗਿਆ। ਮੀਰਾਂ ਬਾਈ ਦਾ ਵੀ, ਮਤਲਬ ਜਿਹੜੇ ਹੱਥ ਲਿਖਤ ਸਰੂਪ ਹੁੰਦੇ ਸਨ ਉਹਨਾਂ ਦੇ ਵਿੱਚ ਰਲੇਵੇ ਕਰ ਦਿੱਤੇ ਜਾਂਦੇ ਸਨ। ਤੇ ਖਾਰੀ ਬੀੜ ਅੱਜ ਦੇ ਜਿਹੜੇ ਵਿਦਵਾਨਾਂ ਦੀ ਰਾਏ ਆ, ਅੱਜ ਜੇ ਤੁਸੀਂ ਕੋਈ ਕਾਨਪੁਰ ਰਹਿੰਦਾ ਉਹ ਤੁਸੀਂ ਪਤਾ ਕਰ ਸਕਦੇ ਹੋ, ਭਾਈ ਬੰਨੋ ਜੀ ਦਾ ਗੁਰਦੁਆਰਾ ਕਾਨਪੁਰ, ਉਹ ਖਾਰੀ ਬੀੜ ਅੱਜ ਉੱਥੇ ਕਾਨਪੁਰ ਦੇ ਵਿੱਚ ਹੈ। ਤੇ ਦੂਸਰੀ ਬੀੜ ਹੈ ਕਰਤਾਰਪੁਰੀ ਬੀੜ, ਇਹ ਧੀਰਮਲੀਆਂ ਦੇ ਕੋਲ ਸੀ, ਜਿਹਦੇ ਵਿੱਚ ਅੱਜ ਪੈਦਾ ਹੋ ਗਿਆ ਸੀ ਵਡਭਾਗ ਸਿੰਘ, ਆ ਜਿਹੜੇ ਭੂਤ ਪ੍ਰੇਤ ਕੱਢਦੇ ਆ। ਤੇ ਉਹਨਾਂ ਨੇ ਵੀ ਸਰੂਪ ਵਾਪਸ ਨਹੀਂ ਕੀਤਾ। ਇਹ ਸਰੂਪ ਉਹ ਕਿਹਾ ਜਾਂਦਾ, ਵਿਦਵਾਨ ਕਹਿੰਦੇ, ਜਿਹੜਾ ਪ੍ਰਕਾਸ਼ ਸੋਲਾਂ ਸੌ ਚਾਰ ਦੇ ਵਿੱਚ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਦਾ ਕੀਤਾ ਗਿਆ। ਕਰਤਾਰਪੁਰ ਕਿੱਥੇ? ਜਲੰਧਰ ਦੇ ਕੋਲ ਜਿਹੜਾ ਕਰਤਾਰਪੁਰ ਹੈ। ਤੇ ਗੁਰੂ ਸਾਹਿਬ ਮਹਾਰਾਜ ਨੇ ਜਿਸ ਵੇਲੇ ਸਤਿਗੁਰੂ ਜੀ ਦਮਦਮਾ ਸਾਹਿਬ ਪਹੁੰਚਦੇ ਆ, ਸਾਧ ਸੰਗਤ ਜੀ, ਇਹ ਸਮਾਂ ਸੀ ਗੁਰੂ ਸਾਹਿਬ ਦਾ ਚੌਦਾਂ ਜੰਗਾਂ ਤੋਂ ਬਾਅਦ ਆਖਰੀ ਜੰਗ ਜਿਹੜੀ ਆ ਮੁਕਤਸਰ ਸਾਹਿਬ ਦੀ ਹੈ। ਸਤਿਗੁਰੂ ਨੇ ਉੱਥੇ ਕਮਰ ਕਸਾ ਖੋਲ੍ਹਿਆ, ਮਤਲਬ ਦਮ ਲਿਆ। ਗੁਰੂ ਸਾਹਿਬ ਜੀ ਉੱਥੇ ਕਾਫੀ ਸਮਾਂ ਰੁਕੇ। ਤੇ ਹੁਣ ਗੁਰੂ ਸਾਹਿਬ ਮਹਾਰਾਜ ਜੀ ਦੀ ਉਹ ਆਪਣੀ ਉਹਨਾਂ ਦੀ ਕਲਾ ਸੀ, ਉਹਨਾਂ ਦੀ ਆਪਣੀ ਮਰਜ਼ੀ ਸੀ, ਗੁਰੂ ਸਾਹਿਬ ਦਾ ਜੋ ਸਿਧਾਂਤ ਜੋ ਚੱਲ ਰਿਹਾ ਸੀ ਉਹਦੇ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਰਜ ਕੀਤੀ। ਹੁਣ ਪਹਿਲਾ ਜਿਹੜਾ ਸਰੂਪ ਸੀ ਜਿਹੜਾ ਸੋਲਾਂ ਸੌ ਚਾਰ ਦੇ ਵਿੱਚ, ਜਿਹਨੂੰ ਪੋਥੀ ਸਾਹਿਬ ਵੀ ਕਿਹਾ ਜਾਂਦਾ ਹੈ, ਉਹਦੇ ਵਿੱਚ ਛੇ ਗੁਰੂਆਂ, ਮਾਫ ਕਰ, ਪੰਜ ਗੁਰੂਆਂ ਦੀ ਬਾਣੀ ਸੀ। ਪਹਿਲੇ ਪੰਜੇ ਗੁਰੂ, ਗੁਰੂ ਨਾਨਕ ਸਾਹਿਬ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ, ਗੁਰੂ ਰਾਮਦਾਸ ਤੇ ਗੁਰੂ ਅਰਜਨ ਸਾਹਿਬ ਜੀ। ਗੁਰੂ ਨਾਨਕ ਸਾਹਿਬ ਦੀ ਉੱਨੀ ਰਾਗਾਂ ਦੇ ਵਿੱਚ ਬਾਣੀ ਹੈ। ਗੁਰੂ ਅੰਗਦ ਦੇਵ ਜੀ ਦੇ ਸ਼ਲੋਕ ਹਨ ਜਿਹੜੇ ਅਲੱਗ-ਅਲੱਗ ਬਾਰਾਂ ਦੇ ਵਿੱਚ ਦਰਜ ਹਨ। ਤੇ ਗੁਰੂ ਅਮਰਦਾਸ ਮਹਾਰਾਜ ਦੇ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਹੈ। ਗੁਰੂ ਰਾਮਦਾਸ ਜੀ ਨੇ ਤੀਹ ਰਾਗਾਂ ਵਿੱਚ ਤੇ ਗੁਰੂ ਅਰਜਨ ਸਾਹਿਬ ਨੇ ਵੀ ਤੀਹ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ। ਹੁਣ ਜਿਹੜਾ ਇਕੱਤੀਵਾਂ ਰਾਗ ਹੈ, ਇਹ ਰਾਗ ਜਿਹੜਾ ਹੁਣ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਪੰਦਰਾਂ ਰਾਗਾਂ ਦੇ ਵਿੱਚ ਹੈ। ਚੌਦਾਂ ਰਾਗ ਤਾਂ ਪਹਿਲੇ ਵਰਤੇ, ਪਹਿਲੇ ਗੁਰੂਆਂ ਨੇ ਜੋ ਵਰਤੇ ਸੀ ਉਹ ਗੁਰੂ ਤੇਗ ਬਹਾਦਰ ਸਾਹਿਬ ਨੇ ਵਰਤੇ। ਇੱਕ ਰਾਗ ਜੈਜਾਵੰਤੀ ਜਿਹਦੇ ਵਿੱਚ ਚਾਰ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੇ ਹੀ ਦਰਜ ਹਨ। ਸਤਵੰਜਾ ਸ਼ਲੋਕ, ਉਨਾਹਠ ਸ਼ਬਦ ਇਹ ਸਤਿਗੁਰੂ ਦਰਜ ਕਰਦੇ ਆ। ਹੁਣ ਇਹਦਾ ਕਾਰਨ ਹੈ, ਉੱਥੇ ਗੁਰੂ ਸਾਹਿਬ ਨੇ ਬਹੁਤ ਵੱਡੀ ਸਾਡੇ ਤੇ ਕਿਰਪਾ ਕੀਤੀ, ਸਾਡੇ ਤੇ ਬਖਸ਼ਿਸ਼ ਕੀਤੀ।
ਤੁਸੀਂ ਦਮਦਮਾ ਸਾਹਿਬ ਜਾਓ, ਜਦੋਂ ਆਪਾਂ ਤਖਤ ਸਾਹਿਬ ਜਾਂਦੇ ਹਾਂ, ਸਾਹਮਣੇ ਤਖਤ ਸਾਹਿਬ ਹੈ, ਉੱਥੇ ਸੱਜੇ ਹੱਥ ਗੁਰਦੁਆਰਾ ਇੱਕ ਛੋਟਾ ਜਿਹਾ, ਉਹਦਾ ਨਾਮ ਹੈ ਗੁਰਦੁਆਰਾ ਲਿਖਣਸਰ ਸਾਹਿਬ, ਜਿੱਥੇ ਇੱਕ ਤਲਾਬ ਸੀ ਤੇ ਤਲਾਬ ਦੇ ਕੋਲ ਬੈਠ ਕੇ ਗੁਰੂ ਸਾਹਿਬ ਮਹਾਰਾਜ ਇੱਕ ਤੰਬੂ ਲਾ ਕੇ ਸ਼੍ਰੀਮਾਨ ਭਾਈ ਮਨੀ ਸਿੰਘ ਜੀ ਦੇ ਕੋਲੋਂ ਸਰੂਪ ਲਿਖਵਾ ਰਹੇ। ਤੇ ਇਹ ਵੀ ਲਿਖਿਆ ਜਾਂਦਾ ਹੈ ਵੀ ਉੱਥੇ ਜਿਹੜੀਆਂ ਕਲਮਾਂ ਘੜੀਆਂ ਜਾਂਦੀਆਂ ਹਨ ਤੇ ਬਹੁਤ ਮਿਹਨਤ ਦਾ ਕੰਮ ਸੀ। ਅੱਜ ਤਾਂ ਪ੍ਰੈਸ ਦਾ ਕੰਮ ਹੋ ਗਿਆ ਨਾ, ਕੰਪਿਊਟਰ ਦਾ ਕੰਮ ਹੋ ਗਿਆ। ਕਲਮਾਂ ਤਿਆਰ ਕਰਨੀਆਂ, ਸ਼ਾਹੀ ਤਿਆਰ ਕਰਨੀ, ਕਾਗਜ਼ ਤਿਆਰ ਕਰਨਾ, ਤੇ ਉਹ ਕੌਣ ਕਰ ਰਿਹਾ ਸੀ? ਸਹਾਇਕ ਲਿਖਾਰੀ ਸੀ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਸਨ। ਤੇ ਬਾਬਾ ਦੀਪ ਸਿੰਘ ਜੀ ਨੇ ਗੁਰੂ ਸਾਹਿਬ ਜਿਸ ਵੇਲੇ ਦੱਖਣ ਵੱਲ ਆ ਗਏ ਤੇ ਗੁਰੂ ਸਾਹਿਬ ਜੀ ਨੇ ਭਾਈ ਮਨੀ ਸਿੰਘ ਜੀ ਦੀ ਸੇਵਾ ਲੱਗੀ ਸੀ ਦਰਬਾਰ ਸਾਹਿਬ ਮੁੱਖ ਗ੍ਰੰਥੀ, ਤੇ ਬਾਬਾ ਦੀਪ ਸਿੰਘ ਜੀ ਨੂੰ ਆਖਿਆ ਸੀ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਉਤਾਰੇ ਕਰਨੇ, ਤੁਸੀਂ ਬਜ਼ੁਰਗ ਜਾਣਦੇ ਹੋ। ਪਹਿਲਾਂ ਅਸੀਂ ਅਰਦਾਸ ਕਰਦੇ ਸੀ ਚੌਹਾਂ ਤਖਤਾਂ ਦੀ, ਉਸ ਤੋਂ ਬਾਅਦ ਪੰਜਵਾਂ ਤਖਤ ਦਮਦਮਾ ਸਾਹਿਬ ਸ਼ਾਮਲ ਕੀਤਾ ਗਿਆ। ਤੇ ਉਸ ਵੇਲੇ ਭਾਈ ਸਾਹਿਬ ਬਾਬਾ ਦੀਪ ਸਿੰਘ ਜੀ ਨੇ ਗਿਆਰਾਂ ਸਾਲ ਵਿੱਚ, ਸਾਧ ਸੰਗਤ ਜੀ ਗਿਆਰਾਂ ਸਾਲ ਦੇ ਵਿੱਚ ਚਾਰ ਸਰੂਪ ਲਿਖੇ ਆ, ਚਾਰ ਸਰੂਪ, ਤੇ ਚਾਰੇ ਤਖਤਾਂ ਦੇ ਉੱਪਰ ਸੁਭਾਇਮਾਨ ਕੀਤੇ। ਇਹ ਵੀ ਇਤਿਹਾਸ ਲਿਖਦਾ ਕਿ ਬਾਬਾ ਦੀਪ ਸਿੰਘ ਨੇ ਇੱਕ ਸਰੂਪ ਲਿਖਿਆ ਅਰਬੀ ਭਾਸ਼ਾ ਦੇ ਵਿੱਚ, ਪੰਜ ਸਰੂਪ ਉੱਥੇ ਗਿਆਰਾਂ ਸਾਲ ਦੇ ਵਿੱਚ ਉਹਦੀ ਰਚਨਾ ਕਰਦੇ। ਤੇ ਉੱਥੇ ਹੀ ਗੁਰੂ ਸਾਹਿਬ ਮਹਾਰਾਜ ਨੇ ਦਮਦਮਾ ਸਾਹਿਬ ਦੀ ਧਰਤੀ ਜਿਹੜੀ, ਜਿਹਨੂੰ ਗੁਰੂ ਕੀ ਕਾਂਸ਼ੀ ਕਿਹਾ ਜਾਂਦਾ ਹੈ, ਲੋਕ ਪੜ੍ਹਨ ਜਾਂਦੇ ਸੀ ਕਾਂਸ਼ੀ। ਦੇਖੋ ਇੱਕ ਸਮਾਨਤਾ ਜਿਹੜੀ ਸਤਿਗੁਰੂ ਦੇ ਘਰ ਦੇ ਵਿੱਚ ਦਿੱਤੀ ਗਈ। ਲੋਕ ਜਿਹੜੇ ਸਨ ਬ੍ਰਾਹਮਣ ਨੇ ਕੀ ਕੀਤਾ, ਲੋਕਾਂ ਨੂੰ ਵੰਡੀਆਂ ਦੇ ਵਿੱਚ ਪਾ ਦਿੱਤਾ ਵੀ ਤੂੰ ਬ੍ਰਾਹਮਣ ਹੈ, ਇਹ ਖੱਤਰੀ ਹੈ, ਇਹ ਵੈਸ ਹੈ, ਸ਼ੂਦਰ ਹੈ, ਤੂੰ ਪਾਠ ਕਰ ਸਕਦਾ ਹੈ, ਤੂੰ ਮੰਦਰ ਵਿੱਚ ਨਹੀਂ ਜਾ ਸਕਦਾ, ਤੂੰ ਆਹ ਕਰ ਸਕਦਾ। ਮਤਲਬ ਇੰਨੀਆਂ ਪਾਬੰਦੀਆਂ ਲਾ ਦਿੱਤੀਆਂ ਗਈਆਂ। ਜੇ ਕੋਈ ਸ਼ੂਦਰ ਸੁਣਦਾ ਵੀ ਸੀ ਤੇ ਉਹਦੇ ਕੰਨ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਸੀ। ਗੁਰੂ ਸਾਹਿਬ ਨੇ ਬਾਣੀ ਬਖਸ਼ਿਸ਼ ਕੀਤੀ ਔਰ ਹੁਕਮ ਕੀਤਾ, ਇਹ ਜਿਹੜੀ ਬਾਣੀ ਹੈ ਮਾਨਵਤਾ ਦੀ ਹੈ। ਵੱਖਰੀ ਗੱਲ ਹੈ ਕਿ ਅਸੀਂ ਮਾਣ ਕਰਦੇ ਹਾਂ, ਸਿੱਖਾਂ ਨੂੰ ਗੁਰੂ ਸਾਹਿਬ ਨੇ ਸੇਵਾ ਦਿੱਤੀ ਆ, ਪਰ ਇਹ ਗ੍ਰੰਥ ਮਾਨਵਤਾ ਦਾ ਗ੍ਰੰਥ ਹੈ, ਸਾਰੀ ਦੁਨੀਆ ਦੇ ਵਾਸਤੇ ਸਤਿਗੁਰੂ ਦਾ ਸੰਦੇਸ਼ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ ਉਪਦੇਸ਼ ਚੌਂ ਵਰਨਾਂ ਕੋ ਸਾਂਝਾ, ਸਾਰਿਆਂ ਨੂੰ ਸਾਂਝਾ ਉਪਦੇਸ਼ ਕੀਤਾ। ਉੱਥੇ ਹੁਣ ਗੁਰੂ ਸਾਹਿਬ ਮਹਾਰਾਜ ਨੇ ਲੋਕਾਂ ਦੇ ਅੰਦਰੋਂ ਵਹਿਮ ਕੱਢ ਦਿੱਤੇ ਵੀ ਉੱਥੇ ਤਾਂ ਕੋਈ ਜਿਹੜਾ ਪੰਡਤ ਹੈ, ਬ੍ਰਾਹਮਣ, ਉਹੀ ਸਿੱਖੇਗਾ ਵਿੱਦਿਆ ਕਾਂਸ਼ੀ ਜਾ ਕੇ। ਇਹਨੂੰ ਗੁਰੂ ਕੀ ਕਾਂਸ਼ੀ ਦਾ ਸਤਿਗੁਰੂ ਮਹਾਰਾਜ ਨੇ ਵਰ ਦਿੱਤਾ, ਬਖਸ਼ਿਸ਼ ਕੀਤੀ।
ਇੱਥੇ ਗੁਰੂ ਸਾਹਿਬ ਇਤਿਹਾਸ ਲਿਖਿਆ ਹੈ, ਤੁਸੀਂ ਕਦੇ ਜਾਓ ਉੱਥੇ ਬੋਰਡ ਵੀ ਲੱਗਾ, ਅੜਤਾਲੀ ਗੁਰੂ ਕੇ ਸਿੱਖਾਂ ਨੂੰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰਾਏ ਸੀ ਗੁਰੂ ਸਾਹਿਬ ਜੀ ਨੇ। ਹੁਣ ਤੁਹਾਡੇ ਮਨ ਵਿੱਚ ਸਵਾਲ ਆਏਗਾ ਵੀ ਸਿਰਫ ਅੜਤਾਲੀ, ਵੀ ਸੰਗਤ ਤਾਂ ਬਹੁਤ ਹੁੰਦੀ ਆ। ਹਾਂ, ਬਹੁਤ ਬਿਲਕੁਲ ਸਹੀ ਗੱਲ ਹੈ, ਸੈਂਕੜੇ ਤਰ੍ਹਾਂ ਸੰਗਤਾਂ ਹੁੰਦੀਆਂ ਸੀ ਉੱਥੇ ਦਮਦਮਾ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਨ ਸੈਂਕੜੇ ਹਜ਼ਾਰਾਂ ਸੰਗਤਾਂ ਹੁੰਦੀਆਂ, ਪਰ ਕੋਈ ਇੱਕ ਦਿਨ ਰੁਕਦਾ ਸੀ, ਕੋਈ ਦੋ ਦਿਨ ਰੁਕਦਾ ਸੀ। ਪਰ ਜਿਹੜੇ ਅੜਤਾਲੀ ਸਿੱਖ ਆ, ਉਹਨਾਂ ਨੇ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅਰਥ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲੋਂ ਸਰਵਣ ਕੀਤੇ। ਹੁਣ ਉਹਦੇ ਪਿੱਛੇ ਇੱਕ ਕਾਰਨ ਹੈ। ਇੱਕ ਵਾਰੀ ਨਾ ਅਨੰਦਪੁਰ ਸਾਹਿਬ ਇੱਕ ਸਿੱਖ ਪੰਕਤੀ ਪੜ੍ਹ ਰਿਹਾ ਸੀ। ਇਹ ਬਾਣੀ ਹੈ ਓੰਕਾਰ, ਜਿਹੜੀ ਆਪਣੇ ਓੰਕਾਰੇਸ਼ਵਰ ਗੁਰੂ ਸਾਹਿਬ ਨੇ ਉਚਾਰਨ ਕੀਤੀ ਹੈ ਰਾਮਕਲੀ ਰਾਗ ਦੇ ਵਿੱਚ। ਉਸ ਪੰਕਤੀ ਦਾ ਸ਼ੁੱਧ ਉਚਾਰਨ ਹੈ ਸਾਧ ਸੰਗਤ ਜੀ, ਕਰਤੇ ਕੀ ਮਿਤ ਕਰਤਾ ਜਾਣੇ ਕਹਿ ਜਾਣੇ ਗੁਰਸੂਰਾ। ਇਹਦਾ ਅਰਥ ਹੈ ਵੀ ਕਰਤੇ ਦੀ ਵਡਿਆਈ ਕਰਤਾ ਜਾਣਦਾ ਜਾਂ ਗੁਰੂ ਸੂਰਮਾ ਜਾਣਦਾ। ਕਰਤੇ ਕੀ ਮਿਤ ਕਰਤਾ ਜਾਣੇ ਕਹਿ ਜਾਣੇ ਗੁਰਸੂਰਾ। ਉਹ ਸਿੱਖ ਕੀ ਪੜ੍ਹ ਰਿਹਾ ਸੀ? ਪੜ੍ਹ ਰਿਹਾ ਸੀ ਕਰਤੇ ਕੀ ਮਿਤ ਕਰਤਾ ਜਾਣੇ ਕੇ ਜਾਣੇ ਗੁਰਸੂਰਾ। ਵੀ ਕਰਤੇ ਦੀ ਵਡਿਆਈ ਕਰਤਾ ਜਾਣਦਾ, ਗੁਰੂ ਕੀ ਜਾਣਦਾ। ਕੇ ਮਤਲਬ ਇੱਕ ਲਾਮ ਉਤਾਰ ਦਿੱਤੀ, ਉੱਥੇ ਲਿਖਿਆ ਕੈ, ਉਹ ਪੜ੍ਹ ਰਿਹਾ ਸੀ ਕੇ, ਕੇ ਜਾਣੇ ਗੁਰੂ ਕੀ ਜਾਣਦਾ। ਸਤਿਗੁਰੂ ਨੇ ਤਾੜਨਾ ਕੀਤੀ। ਇਹ ਆ ਦਿਨ ਮਨਾਉਣੇ ਇਤਿਹਾਸ ਤਾਂ ਉਹੀ ਹੈ ਨਾ ਸਾਧ ਸੰਗਤ ਜੀ, ਸਾਰਿਆਂ ਦਾ ਆਪਣਾ ਆਪਣਾ ਤਰੀਕਾ ਹੁੰਦਾ ਇਤਿਹਾਸ ਦੱਸਣ ਦਾ। ਪਰ ਅਸੀਂ ਇੱਥੋਂ ਸਿੱਖਿਆ ਕੀ ਲੈਣੀ, ਅੱਜ ਦੇ ਦਿਨ ਤੋਂ ਸਿੱਖਿਆ ਸਾਨੂੰ ਕੀ ਮਿਲਦੀ ਹੈ? ਕਿ ਅਸੀਂ ਘਰਾਂ ਦੇ ਵਿੱਚ ਵੀ ਪ੍ਰਕਾਸ਼ ਕਰਦੇ ਹਾਂ, ਬਹੁਤ ਮੁਬਾਰਕ ਹੈ ਵੀ ਅਸੀਂ ਆਪ ਬੇਸਿਕ ਜਾਣਕਾਰੀ ਲਈ ਹੈ, ਆਪਣੇ ਬੱਚਿਆਂ ਨੂੰ ਦੱਸਿਆ ਗੁਰੂ ਗ੍ਰੰਥ ਸਾਹਿਬ ਦੇ ਬਾਰੇ, ਉਹਦੀ ਬੇਸਿਕ ਜਾਣਕਾਰੀ ਆਪਣੇ ਬੱਚਿਆਂ ਨੂੰ ਦੱਸ ਸਕੇ ਆਪਾਂ? ਨਹੀਂ ਦੱਸ ਸਕੇ, ਕਿਉਂਕਿ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਮੇਰੇ ਸਤਿਗੁਰੂ ਕਹਿੰਦੇ ਜੋ ਹੁਕਮ ਕੀਤਾ ਕਲਗੀਧਰ ਪਾਤਸ਼ਾਹ ਨੇ, ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਲੇ। ਜਦੋਂ ਅਸੀਂ ਮਾਤਰਾ ਲਗਾ ਨੂੰ ਧਿਆਨ ਦੇ ਨਾਲ ਪੜਾਂਗੇ ਤੇ ਪਾਠ ਸ਼ੁੱਧ ਹੋਏਗਾ, ਤੇ ਸ਼ੁੱਧ ਪਾਠ ਹੋਏਗਾ ਤੇ ਅਸੀਂ ਉਹਦਾ ਅਰਥ ਵੀ ਕਰ ਸਕਦੇ ਹਾਂ। ਮੈਂ ਇੱਕ ਉਦਾਹਰਨ ਦਿਆਂਗਾ ਸਮੇਂ ਦੇ ਮੁਤਾਬਕ। ਅਸੀਂ ਰੋਜ਼ ਪੜ੍ਹਦੇ ਹਾਂ, ਪਤਾ ਨਹੀਂ ਸਾਡੇ ਬਾਬਿਆਂ ਨੇ ਇੱਕ ਇੱਕ ਹੀ ਪਾਠ ਵੀ ਕਿ ਜਪਜੀ ਸਾਹਿਬ ਦੇ ਕਰਦੇ ਆ। ਪਹਿਲੀ ਪੌੜੀ ਦਾ ਧਿਆਨ ਦਿਓ, ਤੁਸੀਂ ਗੁਟਕਾ ਸਾਹਿਬ ਦੇਖ ਸਕਦੇ ਹੋ ਜਾ ਕੇ। ਅਸੀਂ ਪੜ੍ਹਨਾ ਹੁੰਦਾ, ਪਾਠ ਕਰ ਲਿਆ, ਕਿੱਦਾਂ ਕਰਦੇ ਆਪਾਂ? ਸੋਚੇ ਸੋਚ ਨਾ ਹੋਵੇ ਜੇ ਸੋਚੀ ਲਖਵਾਰ, ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਭਾਰ, ਸਹਿ ਸਿਆਣਪਾ ਲੱਖ ਹੋਏ ਤਾਂ ਇੱਕ ਨਾ। ਇਹ ਪੜ੍ਹਦੇ ਨਾ ਆਪਾਂ।
ਪਰ ਜਦੋਂ ਕਿਸੇ ਉਹਨੂੰ ਧਿਆਨ ਨਾਲ ਉਹਦੇ ਮਾਤਰਾ ਨੂੰ ਦੇਖੋਗੇ, ਪਹਿਲਾ ਉਚਾਰਨ ਹੈ ਸੋਚਾ, ਚੇ ਔਰ ਚੈ ਦੇ ਵਿੱਚ ਕਿੰਨਾ ਅੰਤਰ ਹੈ। ਸੋਚੇ, ਫਿਰ ਉਹ ਬੀਬੀਆਂ ਨੇ ਉਹ ਬਣਾ ਦਿੱਤਾ ਸੀ, ਤੂੰ ਕਿਆ ਸੋਚੇ, ਤੂੰ ਕਿਆ ਸੋਚੇ, ਫਿਰ ਉਹ ਮਤਲਬ ਉਹਦਾ ਅਰਥ ਕੱਢ ਦਿੱਤਾ ਨਾ ਅਲੱਗ। ਜੇ ਹੁਣ ਉਚਾਰਨ ਹੀ ਸੋਚਾ ਕੀਤਾ ਜਾਂਦਾ ਤੇ ਉਹਦਾ ਸੁੱਚਮ ਹੈ ਵੀ ਮਨ ਜਿਹੜਾ ਭਾਵੇਂ ਤੁਸੀਂ ਲੱਖਾਂ ਵਾਰੀ ਵੀ ਇਸ਼ਨਾਨ ਕਰ ਲਓ, ਤੁਹਾਡਾ ਮਨ ਪਵਿੱਤਰ ਨਹੀਂ ਹੋ ਸਕਦਾ ਜਿੰਨੇ ਤੱਕ ਤੁਸੀਂ ਨਾਮ ਦੇ ਨਾਲ ਨਹੀਂ ਜੁੜਦੇ। ਸੋਚਾ, ਸੋਚ, ਅੱਗੇ ਕੀ ਹੈ? ਅਸੀਂ ਪੜ੍ਹਦੇ ਨਾ, ਉੱਥੇ ਹੈ ਨਾ, ਨੰਨੇ ਨੂੰ ਕੰਨਾ ਨਹੀਂ ਹੈ। ਚਾਰੇ ਪੰਕਤੀਆਂ ਵਿੱਚ ਤੁਸੀਂ ਦੇਖ ਲਿਓ, ਸੋਚਾ, ਸੋਚ ਨਾ, ਨਾ ਤੇ ਨਾ। ਸੋਚ, ਮੈਂ ਕੋਈ ਇੱਥੇ ਉਹ ਆਪਣੀ ਵਿਦਵਤਾ ਨਹੀਂ ਦੱਸ ਰਿਹਾ, ਅਸੀਂ ਮਤਲਬ ਇਹ ਹਲੂਣਾ ਹੈ ਕਿ ਅਸੀਂ ਧਿਆਨ ਦੇ ਨਾਲ ਪਾਠ ਕਰੀਏ, ਸਾਨੂੰ ਸਮਝ ਲੱਗੇ। ਸੋਚਾ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ। ਲੱਖ ਵਾਰ ਇਕੱਠਾ ਨਹੀਂ ਹੈ, ਲੱਖ ਅਲੱਗ ਹੈ, ਵਾਰ ਅਲੱਗ ਹੈ। ਅੱਗੇ ਆਪਾਂ ਪੜ੍ਹਦੇ ਹਾਂ ਚੁੱਪੇ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵ ਤਾਰ। ਉੱਥੇ ਹੈ ਚੁੱਪੈ, ਪੇ ਔਰ ਪੈ, ਕਿੰਨਾ ਅੰਤਰ ਹੈ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ, ਉੱਥੇ ਲਿਵ ਤਾਰ ਇਕੱਠਾ ਹੈ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਪਹਾਰ, ਸਹਸ ਸਿਆਣਪਾਂ ਲੱਖ ਹੋਏ ਨਹੀਂ ਹੈ, ਹੋ ਹੈ। ਹੋਏ ਪੜਾਂਗੇ ਤੇ ਈੜੀ ਨੂੰ ਮਾਤਰਾ ਲੱਗੇਗੀ। ਹਾਹੇ ਨੂੰ ਹੋੜਾ ਹੈ, ਹਾਹੇ ਨੂੰ ਸਿਹਾਰੀ ਹੈ। ਹਾਹੇ ਨੂੰ ਸਿਹਾਰੀ ਇਸ ਕਰਕੇ ਕਿ ਉਹਦੇ ਅਰਥ ਬਣਨੇ। ਹੋ ਹੈ, ਸਹਸ ਸਿਆਣਪਾਂ ਲੱਖ ਹੋ ਹੈ ਤਾਂ ਇੱਕ ਨਾ ਚੱਲੇ ਨਹੀਂ ਹੈ, ਚੱਲੈ ਨਾ। ਸਿਰਫ ਉਹਨੂੰ ਜਦੋਂ ਆਪਾਂ ਧਿਆਨ ਦੇ ਨਾਲ ਦੇਖ ਕੇ ਪੜਾਂਗੇ, ਬਹੁਤ ਮੁਬਾਰਕ ਹੈ, ਪਾਠ ਪਾਠ ਕਰਨਾ ਬਹੁਤ ਚੰਗੀ ਗੱਲ ਹੈ। ਹੁਣ ਉਹ ਸਿੱਖ ਪੜ੍ਹ ਰਿਹਾ ਸੀ, ਕਰਤੇ ਕੀਮਤ ਕਰਤਾ ਜਾਣੇ ਕੇ ਜਾਣੇ ਗੁਰ ਸੁਰ, ਕਿੰਨਾ ਅਰਥ ਬਦਲ ਗਿਆ। ਅਸੀਂ ਤਾਂ ਰੋਜ਼ ਪੜ੍ਹ ਰਹੇ ਹਾਂ, ਗਾਵੇ ਕੋ ਤਾਣ ਹੋਵੇ ਕਿਸੇ ਤਾਣ, ਗਾਵੇ ਕੋ ਦਾਜ। ਉੱਥੇ ਲਿਖਿਆ ਗਾਵੈ, ਵੇ ਔਰ ਵੈ ਦੇ ਵਿੱਚ ਕਿੰਨਾ ਅੰਤਰ ਹੈ। ਗਾਵੈ ਕੋ ਤਾਣ ਹੋਵੇ ਕਿਸੇ ਤਾਣ। ਤੇ ਇਹ ਤਾਂ ਬੇਸਿਕ ਹੈ ਸਾਡਾ ਜੋ ਮੁੱਢ ਹੈ ਜਪਜੀ ਸਾਹਿਬ ਜਿਹੜੀ ਹੈ। ਤੇ ਸਤਿਗੁਰੂ ਨੇ ਉੱਥੇ ਅਠਤਾਲੀ ਸਿੱਖਾਂ ਨੂੰ ਸੰਪੂਰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅਰਥ ਕਰ ਸੁਣਾਏ, ਉਹਦੇ ਅਰਥ ਬਹੁਤ ਸੁਣਾਏ। ਉੱਥੋਂ ਗ੍ਰੰਥ ਵੀ ਮਿਲਿਆ ਸਾਨੂੰ, ਉੱਥੋਂ ਗ੍ਰੰਥੀ ਵੀ ਮਿਲਿਆ, ਭਾਈ ਬਣੀ ਸਿੰਘ ਜੀ ਮਿਲੇ, ਜਿਨ੍ਹਾਂ ਨੇ ਕੌਮ ਨੂੰ ਵੱਡਮੁੱਲੀ ਸੇਧ ਦਿੱਤੀ ਹੈ। ਸਾਨੂੰ ਮਾਣ ਹੋਣਾ ਚਾਹੀਦਾ, ਸਾਡੇ ਕੋਲ ਹੀ ਉਜੈਨ ਧਰਤੀ ਹੈ।
ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨ ਪਏ ਆ। ਉਹ ਜ਼ਿਕਰ ਆਇਆ, ਮੈਂ ਤੁਹਾਡੇ ਨਾਲ ਸਾਂਝਾ ਕਰ ਲੈਣਾ। ਤੁਸੀਂ ਕਦੇ ਜਾਓਗੇ ਨਾ, ਉੱਥੇ ਬੋਰਡ ਤੇ ਦੋ ਨਾਮ ਲਿਖੇ ਆ, ਭਾਈ ਬਿਸ਼ੰਬਰ ਦਾਸ ਜੀ ਤੇ ਦੂਸਰਾ ਨਾਮ ਹੈ ਭਾਈ ਹਰਗੋਪਾਲ ਜੀ। ਇਹ ਉਜੈਨ ਦੇ ਰਹਿਣ ਵਾਲੇ ਸਨ। ਜਦੋਂ ਗੁਰੂ ਨਾਨਕ ਸਾਹਿਬ ਆਏ ਤੇ ਉੱਥੇ ਉਹਨਾਂ ਦਾ ਸਿੱਖ ਬਣਿਆ ਸੀ ਭਾਈ ਨਾਨੂ ਜੀ। ਹੁਣ ਉਹਨਾਂ ਦੇ ਪਰਿਵਾਰ ਬਾਰੇ ਨਹੀਂ ਮਿਲ ਰਿਹਾ। ਭਾਈ ਬਲਦੇਵ ਸਿੰਘ ਜੀ ਇਸ ਗੱਲ ਦੀ ਖੋਜ ਕਰ ਰਹੇ। ਉੱਥੇ ਹੁਣ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਬਣਿਆ, ਉਹਦੇ ਇੰਚਾਰਜ ਹਨ। ਉਹ ਇਸ ਗੱਲ ਦੀ ਖੋਜ ਕਰ ਰਹੇ ਰਹੇ ਕਿ ਵੀ ਇੱਥੇ ਉਹਨਾਂ ਦਾ ਕਿਤੇ ਸਾਨੂੰ ਕੋਈ ਇਤਿਹਾਸ ਮਿਲ ਜਾਏ, ਕੋਈ ਉਹਨਾਂ ਦਾ ਕੁਛ ਵੀ ਨਿਸ਼ਾਨੀ ਮਿਲ ਜਾਏ, ਵੀ ਅਸੀਂ ਉੱਥੇ ਵੀ ਅਸਥਾਨ ਪੈਦਾ ਕਰੀਏ। ਭਾਈ ਨਾਨੂ ਜੀ ਸਨ। ਭਾਈ ਨਾਨੂ ਜੀ ਦਾ ਬੇਟਾ ਸੀ ਭਾਈ ਬਿਸ਼ੰਬਰ ਦਾਸ, ਤੇ ਬਿਸ਼ੰਬਰ ਦਾਸ ਵੀ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ। ਤੇ ਹਰਗੋਪਾਲ ਜਿਹੜਾ ਸੀ ਉਹ ਵੈਸ਼ਨੂ ਸਾਧੂਆਂ ਦੀ ਸੰਗਤ ਕਰਦਾ ਸੀ। ਤੇ ਮਨ ਦੇ ਵਿੱਚ ਕੋਈ ਭਾਵਨਾ ਨਹੀਂ ਬਣਦੀ ਸੀ, ਮਨ ਜਿਹੜਾ ਡਾਵਾਂਡੋਲ ਰਹਿੰਦਾ ਸੀ। ਇੱਕ ਦਿਨ ਆਪਣੇ ਪਿਤਾ ਨੂੰ ਕਹਿਣ ਲੱਗਾ, ਪਿਤਾ ਜੀ ਮੇਰਾ ਮਨ ਨਹੀਂ ਲੱਗਦਾ। ਤੋ ਕਹਿੰਦੇ ਵੀ ਤੂੰ ਤੇਰਾ ਮਨ ਨਹੀਂ ਟਿਕਦਾ ਨਾ, ਬਾਣੀ ਪੜ੍ਹਿਆ ਕਰ ਜਾਂ ਗੁਰੂ ਸਾਹਿਬ ਦੇ ਦਰਸ਼ਨ ਕਰਿਆ। ਸ਼੍ਰੀ ਅਨੰਦਪੁਰ ਸਾਹਿਬ ਚੱਲਿਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਮਾਂ ਸੀ। ਤੇ ਕਾਫੀ ਦਿਨ ਆਪਾਂ ਵੀ ਸੋਚਦੇ ਨੇ ਕੱਲ੍ਹ ਕਰ ਲਾਂਗੇ, ਕੱਲ੍ਹ ਕਰ ਲਾਂਗੇ। ਇੱਦਾਂ ਹੀ ਉਹ ਹਰੀਗੋਪਾਲ ਵੀ ਇੱਦਾਂ ਕਰਦਾ ਰਿਹਾ। ਤੇ ਜਦੋਂ ਜਾਣ ਲੱਗਾ, ਪਿਤਾ ਜੀ ਮੈਂ ਜਾ ਰਿਹਾ ਅਨੰਦਪੁਰ ਸਾਹਿਬ, ਪੈਦਲ ਜਾਂਦੇ ਸੀ ਤੇ ਗੁਰੂ ਸਾਹਿਬ ਮਹਾਰਾਜ ਦੇ ਦਰਸ਼ਨ ਕਰਨੇ। ਤੇ ਬਿਸ਼ੰਬਰ ਦਾਸ ਨੇ ਜਿਹੜਾ ਦਸਵੰਧ ਕੱਢਦਾ ਸੀ ਨਾ ਉਸ ਵੇਲੇ, ਉਸ ਵੇਲੇ ਦਾ ਵੱਡਾ ਵਪਾਰੀ ਸੀ ਤੇ ਉਜੈਨ ਦਾ ਬਿਸ਼ੰਬਰ ਦਾਸ, ਪੰਜ ਸੌ ਰੁਪਈਆ ਉਹਨੇ ਦਿੱਤਾ ਤੇ ਸੌ ਰੁਪਈਆ ਉਹਨੇ ਆਪਣੇ ਕੋਲ ਪਾਇਆ। ਕਿੰਨੇ ਹੋ ਗਏ? ਛੇ ਸੌ ਰੁਪਈਆ। ਅਨੰਦਪੁਰ ਸਾਹਿਬ ਚਲਾ ਗਿਆ। ਜਦੋਂ ਹੁਣ ਜਾ ਕੇ ਕੀ ਦੇਖਦਾ ਵੀ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਿਕਾਰ ਖੇਡ ਕੇ ਆਏ ਆ। ਉਹਦੇ ਮਨ ਵਿੱਚ ਆਇਆ ਵੀ ਇਹ ਗੁਰੂ ਕਿੱਦਾਂ ਦਾ ਹੈ, ਇਹ ਤਾਂ ਸ਼ਿਕਾਰ ਵੀ ਖੇਡਦਾ। ਮਨ ਦੇ ਵਿੱਚ ਭਾਵਨਾ ਨਹੀਂ ਬਣੀ। ਪਰ ਜਿਸ ਵੇਲੇ ਅੰਮ੍ਰਿਤ ਵੇਲਾ ਹੋਇਆ, ਗੁਰਸਿੱਖ ਸੰਗਤਾਂ ਜੁੜੀਆਂ, ਬਾਣੀ ਪੜ੍ਹੀ ਜਾ ਰਹੀ ਆ, ਆਨੰਦ ਆਇਆ। ਸਮਾਪਤੀ ਤੋਂ ਬਾਅਦ ਫਿਰ ਗੁਰੂ ਸਾਹਿਬ ਦੇ ਦਰਸ਼ਨ ਕਰਨ ਪਹੁੰਚ ਗਿਆ। ਉਹ ਛੇ ਸੌ ਰੁਪਈਆ ਗੁਰੂ ਸਾਹਿਬ ਦੇ ਚਰਨਾਂ ਵਿੱਚ ਰੱਖਦਾ, ਸਤਿਗੁਰੂ ਜੀ ਪੰਜ ਸੌ ਰੁਪਈਆ ਮੇਰੇ ਪਿਤਾ ਜੀ ਦਾ, ਸੌ ਰੁਪਈਆ ਮੇਰਾ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਸਰਬਲੋਹ ਦਾ ਕੜਾ ਦਿੱਤਾ ਤੇ ਇੱਕ ਆਖਿਆ ਤੇਰਾ ਸਿਦਕ ਪੱਕਾ। ਇਹ ਬਚਨ ਕੀਤਾ ਸੀ ਗੁਰੂ ਸਾਹਿਬ। ਉਹ ਜਿਹਨੂੰ ਕਦਰ ਨਹੀਂ ਹੁੰਦੀ ਨਾ ਗੁਰੂ ਦੀਆਂ ਚੀਜ਼ਾਂ ਦੀ, ਗੁਰੂ ਦੀਆਂ ਵਸਤੂਆਂ ਦੀ। ਇਹ ਇੱਕ ਆਪਾਂ ਪਾਉਂਦੇ ਹਾਂ ਨਾ ਸ਼ਸਤਰ, ਕੜਾ ਹੈ, ਕਿਰਪਾਨ ਹੈ, ਕੰਘਾ ਹੈ, ਇਹ ਜਿਹੜੀਆਂ ਸਾਨੂੰ ਕਕਾਰ ਦਿੱਤੇ ਸਤਿਗੁਰੂ ਮਹਾਰਾਜ ਨੇ, ਇਹ ਇਹਨੂੰ ਆਪਾਂ ਜਦੋਂ ਦੇਖਾਂਗੇ ਸਾਨੂੰ ਕਲਗੀਧਰ ਪਾਤਸ਼ਾਹ ਯਾਦ ਆਏ। ਪਰ ਉਹ ਮਨ ਵਿੱਚ ਸੋਚਦਾ, ਵਪਾਰੀ ਸੀ, ਵੀ ਛੇ ਸੌ ਰੁਪਈਆ ਦਿੱਤਾ ਤੇ ਲੋਹੇ ਦਾ ਕੜਾ ਦੇ ਦਿੱਤਾ ਤੇ ਕਹਿੰਦੇ ਤੇਰਾ ਸਿਦਕ ਪੱਕਾ।
ਤੇ ਉਹ ਨਾ ਚਮਕੌਰ ਸਾਹਿਬ ਦੇ ਕੋਲ ਇੱਕ ਪਿੰਡ ਅੱਜ ਵੀ ਹੈਗਾ, ਮਾਜਰਾ ਪਿੰਡ ਹੈ। ਉੱਥੇ ਇੱਕ ਸਿੱਖ ਮਿਲ ਗਿਆ, ਸ਼ਾਮ ਦਾ ਸਮਾਂ ਸੀ, ਹੁਣ ਰੁਕਣਾ ਸੀ ਕਿਤੇ। ਉਹਨੇ ਆਖਿਆ ਵੀ ਕਿੱਥੋਂ ਆਇਆ? ਕਹਿੰਦਾ ਅਨੰਦਪੁਰ ਸਾਹਿਬ ਆਇਆ। ਉਹ ਬੜਾ ਖੁਸ਼ ਹੋਇਆ ਵੀ ਦਰਸ਼ਨ ਕਰਕੇ ਆਇਆ ਗੁਰੂ ਸਾਹਿਬ ਦੇ, ਮੈਂ ਤੇਰੇ ਗੁਰੂ ਸਾਹਿਬ ਨੇ ਕੋਈ ਬਚਨ ਕੀਤਾ ਹੋਵੇਗਾ? ਕਹਿਣ ਲੱਗਾ ਹਾਂ ਗੁਰੂ ਸਾਹਿਬ ਨੇ ਬਚਨ ਕੀਤਾ। ਕਹਿੰਦਾ ਚੱਲ ਤੂੰ ਰਾਤ ਰੁਕ ਜਾ, ਸਵੇਰੇ ਚਲੇ ਜਾਈਂ। ਕਹਿਣ ਲੱਗਾ ਗੁਰੂ ਸਾਹਿਬ ਨੇ ਕੁਛ ਦਿੱਤਾ ਵੀ ਸੀ? ਕਹਿਣ ਲੱਗਾ ਹਾਂ ਗੁਰੂ ਸਾਹਿਬ ਨੇ ਦਿੱਤਾ, ਮੈਂ ਛੇ ਸੌ ਰੁਪਈਆ ਦਿੱਤਾ ਤੇ ਗੁਰੂ ਸਾਹਿਬ ਨੇ ਕੜਾ ਦਿੱਤਾ ਤੇ ਕਹਿੰਦੇ ਤੇਰਾ ਸਿਦਕ ਪੱਕਾ, ਤੇਰਾ ਸਿਦਕ ਪੱਕਾ। ਉਹਨੇ ਸੋਚ ਲਿਆ ਵੀ ਇਹ ਵਪਾਰੀ ਆ, ਇਹ ਗੁਰੂ ਨੂੰ ਕੁਛ ਸਮਝਦਾ ਨਹੀਂ ਹੈ। ਗੁਰੂ ਹੈ ਦਾਤਾ। ਮੈਂ ਪਿਛਲੇ ਦਿਨਾਂ 'ਚ ਬੇਨਤੀ ਕੀਤੀ ਸੀ, ਗੁਰ ਦਾਤਾ ਗੁਰ ਹਿਵੇ ਘਰ ਗੁਰ ਦੀਪਕ ਤੈਲੋ। ਗੁਰੂ ਦਾਤਾ ਹੈ, ਗੁਰੂ ਮੰਗਤਾ ਨਹੀਂ ਹੈ। ਅੱਜ ਦੇ ਜਿਹੜੇ ਗੁਰੂ ਬਣੇ ਆ ਨਾ, ਟੀਵੀ ਦੇ ਵਿੱਚ ਜਿਹੜੇ ਆਉਂਦੇ ਆ, ਜੇ ਤੁਸੀਂ ਉਹਨਾਂ ਨੂੰ ਮਿਲਣਾ ਤੇ ਪਹਿਲਾਂ ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਾ ਦਿਓ, ਤਾਂ ਗੁਰੂ ਗੁਰੂ ਮੰਗਤੇ ਬਣ ਗਏ। ਗੁਰੂ ਤਾਂ ਦਾਤਾ ਹੈ, ਗੁਰੂ ਦਿੰਦਾ ਹੀ ਆ। ਉਹਨੇ ਆਖਿਆ ਵੀ ਇਹਨੇ ਗੁਰੂ ਨੂੰ ਮੰਗਤਾ ਸਮਝ ਲਿਆ। ਉਹਨੇ ਆਖਿਆ ਵੀ ਇਹ ਬਚਨ ਤੇ ਕੜਾ ਦੇ ਦੇਗਾ? ਕਹਿੰਦਾ ਲੈ ਲਾ। ਕਹਿੰਦਾ ਛੇ ਸੌ ਰੁਪਈਆ ਮੈਂ ਦੇ ਦੇਣਾ। ਕਹਿੰਦਾ ਛੇ ਸੌ ਨਹੀਂ ਦੇਵਾਂਗਾ, ਛੇ ਸੌ ਪੰਜ ਰੁਪਈਏ ਦੇਵਾਂਗਾ, ਵਿਆਜ ਵੀ ਦੇਵਾਂਗਾ, ਕਿਉਂਕਿ ਤੂੰ ਵਪਾਰੀ ਹੈ। ਉਹਨੇ ਸਾਧ ਸੰਗਤ ਜੀ ਛੇ ਸੌ ਪੰਜ ਰੁਪਈਏ ਦੇ ਕੇ ਉਹ ਬਚਨ ਵੀ ਲੈ ਲਿਆ ਤੇ ਕੜਾ ਵੀ ਲੈ ਲਿਆ। ਉਹ ਬੜਾ ਖੁਸ਼ ਹੋਇਆ ਵੀ ਚਲੋ ਪੈਸੇ ਵੀ ਬਚ ਗਏ, ਪੰਜ ਰੁਪਈਏ ਉੱਪਰ ਵੀ ਕਮਾ ਲਏ। ਤੇ ਇਹ ਵੀ ਇਤਿਹਾਸ ਵਿੱਚ ਲਿਖਿਆ, ਭੋਪਾਲ ਦਾ ਨਾਮ ਵੀ ਲਿਖਿਆ। ਕਹਿੰਦੇ ਭੋਪਾਲ ਪਹੁੰਚਦਾ ਹੈ, ਉੱਥੇ ਵਪਾਰ ਕਰਦਾ ਤੇ ਛੇ ਸੌ ਪੰਜ ਰੁਪਈਏ ਦੇ ਤਿੰਨ ਹਜ਼ਾਰ ਰੁਪਈਆ ਬਣਾ ਲਿਆ ਉਹਨੇ ਵਪਾਰ ਕਰਕੇ। ਜਦੋਂ ਉਜੈਨ ਪਹੁੰਚਦਾ ਤੇ ਆ ਕੇ ਆਪਣੇ ਪਿਤਾ ਨੂੰ ਦੱਸਦਾ, ਪਿਤਾ ਨੇ ਆਖਿਆ ਵੀ ਤੂੰ ਤਾਂ ਕੱਚ ਲੈ ਕੇ ਆ ਗਿਆ, ਤੈਨੂੰ ਤਾਂ ਸੱਚ ਲੈਣ ਭੇਜਿਆ ਸੀ ਨਾ, ਤੂੰ ਕੱਚ ਲੈ ਕੇ ਆ ਗਿਆ। ਸਮਝ ਆਈ ਬਹੁਤ ਦਿਨਾਂ ਬਾਅਦ, ਫਿਰ ਬੜਾ ਰੋਇਆ। ਫਿਰ ਪਿਤਾ ਨੂੰ ਬੇਨਤੀ ਕਰਦਾ, ਪਿਤਾ ਕਹਿੰਦਾ ਜਾ ਫਿਰ ਵਾਪਸ ਜਾ, ਪਹਿਲਾਂ ਧਿਆਨ ਸਿੰਘ ਦੇ ਕੋਲ ਜਾਈਂ, ਫਿਰ ਅਨੰਦਪੁਰ ਸਾਹਿਬ ਜਾਈਂ। ਭਾਈ ਧਿਆਨ ਸਿੰਘ ਦੇ ਕੋਲ ਜਾਂਦਾ ਤੇ ਸਿੱਖ ਤਾਂ ਫਿਰ ਹਮੇਸ਼ਾ ਦਇਆਵਾਨ ਹੈ। ਉਹਨੇ ਆਖਿਆ ਵੀ ਭਾਈ ਲੈ ਜਾ, ਕੜਾ ਵੀ ਦਿੱਤਾ, ਬਚਨ ਵੀ ਦੇ ਦਿੱਤਾ। ਤੇ ਉਹ ਇੰਨੀ ਸਿੱਖੀ ਉਹਨੇ ਕਮਾਈ ਸਾਧ ਸੰਗਤ ਜੀ, ਅੱਜ ਵੀ ਉਹਨਾਂ ਦੇ ਦੋਨਾਂ ਦੇ ਨਾਮ ਦਮਦਮਾ ਸਾਹਿਬ ਲਿਖੇ ਆ, ਭਾਈ ਬਿਸ਼ੰਬਰ ਦਾਸ ਜੀ ਤੇ ਭਾਈ ਹਰਗੋਪਾਲ ਜੀ, ਤੇ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲੋਂ ਅਰਥ ਸਿੱਖੇ। ਤੇ ਅੱਜ ਦਾ ਜਿਹੜਾ ਦਿਨ ਹੈ ਸੰਪੂਰਨਤਾ ਦਿਵਸ ਹੈ, ਜੋ ਮੈਂ ਸ਼ੁਰੂ ਵਿੱਚ ਬੇਨਤੀ ਕੀਤੀ ਹੈ। ਚਸ਼ਮੇ ਜਦੋਂ ਜਗ੍ਹਾ ਜਗ੍ਹਾ ਤੋਂ ਇਕੱਠੇ ਹੁੰਦੇ ਨਾ, ਫਿਰ ਸਾਗਰ ਬਣਦਾ ਹੈ, ਸੰਪੂਰਨ ਹੋ ਜਾਂਦਾ ਸਾਗਰ, ਜਦੋਂ ਸਾਰੇ ਚਸ਼ਮੇ ਸਾਗਰ ਦੇ ਵਿੱਚ ਪੈ ਜਾਂਦੇ। ਇਹ ਵੀ ਸਾਗਰ ਹੈ, ਗੁਰ ਸਾਗਰ ਰਤਨੀ ਭਰਪੂਰੇ, ਰਤਨਾਂ ਨਾਲ ਨਕਾ ਨਕ ਭਰਿਆ ਹੈ। ਕਿਹੜੇ ਰਤਨ ਹਨ ਇਸ ਦੇ ਵਿੱਚ? ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿੱਤ ਜੜਾਓ। ਭਾਗਾਂ ਵਾਲੇ ਜਿਹੜੇ ਇਹਨਾਂ ਰਤਨਾਂ ਨੂੰ ਪੜ੍ਹਦੇ ਆ, ਜੀਵਨ ਦੇ ਵਿੱਚ ਕਮਾਉਂਦੇ ਆ। ਇਹ ਬਾਣੀ ਸਾਡੇ ਜੀਵਨ ਦਾ ਆਧਾਰ। ਹੁਣੇ ਭਾਈ ਸਾਹਿਬ ਜੀ ਸ਼ਬਦ ਸੁਣਾ ਰਹੇ ਸੀ ਗੁਰੂ ਅਮਰਦਾਸ ਜੀ ਦਾ।
ਸਤਿਗੁਰ ਕੀ ਜਿਸ ਨੂੰ ਮਤ ਆਵੇ ਸੋ ਸਤਿਗੁਰ ਮਾਹੇ ਸਮਾਨਾ। ਜਿਹੜਾ ਆਪਣੀ ਹੋਂਦ ਦੱਸ ਰਿਹਾ ਨਾ, ਅੱਜ ਜਿਹੜੇ ਸਾਡੇ ਵਿੱਚ ਪੈਦਾ ਹੋ ਗਏ ਨਾ, ਇਹ ਫਲਾਨੇ ਬਾਬਾ ਜੀ, ਇਹ ਫਲਾਨੇ ਬਾਬੇ ਦਾ ਡੇਰਾ, ਉਹ ਮਤਲਬ ਆਪਣੀ ਹੋਂਦ ਦੱਸ ਰਿਹਾ, ਬਾਣੀ ਦੇ ਨਾਲ ਨਹੀਂ ਜੁੜਿਆ। ਜਿਹਨੂੰ ਬਾਣੀ ਨਾਲ ਜੁੜ ਗਿਆ ਨਾ, ਉਹ ਆਪਣੇ ਆਪ ਨੂੰ ਖਤਮ ਕਰ ਲੈਂਦਾ, ਉਹਦੇ ਵਿੱਚ ਲੀਨ ਹੋ ਜਾਂਦਾ। ਸਤਿਗੁਰ ਕੀ ਜਿਸ ਨੂੰ ਮਤ ਆਵੈ ਸੋ ਸਤਿਗੁਰ ਮਾਹੇ ਸਮਾਨਾ। ਇਹ ਬਾਣੀ ਜੋ ਜੀਹੋ ਜਾਣੇ, ਜਿਹੜਾ ਅੰਦਰੋਂ ਜਾਣਦਾ ਨਾ, ਤਿਸ ਅੰਤਰ ਰਵੇ ਹਰ ਨਾਮ। ਗੁਰੂ ਮਹਾਰਾਜ ਕਿਰਪਾ ਕਰਨ। ਅੱਜ ਦੇ ਸੰਪੂਰਨਤਾ ਦਿਵਸ ਦੀਆਂ ਆਪ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਗੁਰੂ ਮਹਾਰਾਜ ਕਿਰਪਾ ਕਰਨ, ਅਸੀਂ ਬਾਣੀ ਦੇ ਨਾਲ ਜੁੜੀਏ, ਭਾਵੇਂ ਥੋੜੀ ਬਾਣੀ ਪੜ੍ਹੋ। ਮੈਂ ਤਾਂ ਹਮੇਸ਼ਾ ਬੇਨਤੀ ਕਰਦਾ, ਇੱਕ ਅੰਕ ਰੋਜ਼ ਕਰੋ, ਭਾਵੇਂ ਇੱਕ ਅੰਕ, ਚਾਰ ਸਾਲ ਦੇ ਵਿੱਚ ਸਹਿਜ ਪਾਠ ਹੋ ਜਾਏਗਾ, ਪਰ ਸਮਝ ਕੇ ਕਰੀਏ ਵੀ ਸਤਿਗੁਰੂ ਕੀ ਕਹਿ ਰਹੇ ਆ। ਨਹੀਂ ਤਾਂ ਅਸੀਂ ਏਕਮਕਾਰ ਹੀ ਨਹੀਂ ਹਾਲੇ, ਇੱਕ ਓੰਕਾਰ ਕਹਿਣਾ ਨਹੀਂ ਆਇਆ, ਏਕਮਕਾਰ ਹੀ ਕਹੀ ਜਾਂਦੇ। ਤੇ ਜਿੰਨੇ ਤੱਕ ਅਸੀਂ ਧਿਆਨ ਦੇ ਨਾਲ ਨਹੀਂ, ਉਹਨੂੰ ਸਮਝ ਕੇ ਨਹੀਂ ਕਰਦੇ, ਕਿਉਂਕਿ ਸਾਨੂੰ ਸਾਡੀ ਬਾਣੀ ਨੂੰ ਬਹੁਤ ਵਿਗਾੜਿਆ। ਮੋਬਾਈਲ ਦੇ ਵਿੱਚ ਨਾ ਪਾਠ ਕਰਿਆ ਕਰੋ। ਬਾਣੀ ਮੋਬਾਈਲ ਦੇ ਵਿੱਚ ਜਿੰਨੇ ਐਪ ਆ ਰਹੇ ਆ, ਸਿਰਫ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਐਪ ਹੈ, ਉਹ ਥੋੜਾ ਬਹੁਤਾ ਠੀਕ ਹੈ, ਨਹੀਂ ਤਾਂ ਹਰੇਕ ਐਪ ਦੇ ਵਿੱਚ ਗਲਤੀਆਂ ਕਰਕੇ ਭੇਜਿਆ ਜਾ ਰਿਹਾ ਹੈ। ਇੱਥੋਂ ਤੱਕ ਸਾਧ ਸੰਗਤ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਸੈਂਚੀਆਂ ਛਪੀਆਂ ਹੋਈਆਂ ਹਨ, ਜਿਹੜੀਆਂ ਉਹਨਾਂ ਨੇ ਲੜੀਵਾਰ ਛਾਪੀਆਂ ਹੋਈਆਂ ਹਨ, ਉਹਦੇ ਵਿੱਚ ਜਿਹੜਾ ਐਡੀਸ਼ਨ ਹੁਣ ਛਪਿਆ ਹੈ, ਉਹਦੇ ਵਿੱਚ ਆਪਾਂ ਪੜ੍ਹਦੇ ਨਾ ਸੋ ਕਹੋ ਟਲ, ਟਲ ਭੱਟ ਦਾ ਨਾਮ, ਉਹਨਾਂ ਨੇ ਕੀ ਲਿਖਿਆ? ਸੋ ਕਹੋ ਕੱਲ, ਟਲ ਨੂੰ ਕੱਲ ਕਰ ਦਿੱਤਾ। ਬਹੁਤ ਕੁਝ ਹੋ ਰਿਹਾ ਹੈ। ਆ ਦੇਖੋ ਨਾ, ਮੇਰੇ ਪਿੱਛੇ ਹੀ ਹੈ, ਆ ਏਕ ਓੰਕਾਰ ਦਾ ਸਰੂਪ ਸਹੀ ਨਹੀਂ ਹੈ ਜੋ ਗੁਰਬਾਣੀ ਦੇ ਇਹਨਾਂ ਨੇ ਕਰ ਦਿੱਤਾ ਹਿੰਦੀ ਦਾ ਇੱਕ, ਹਿੰਦੀ ਦਾ ਇੱਕ ਹੋ ਗਿਆ। ਇਹਨੂੰ ਕੀ ਪੜੂਗੇ ਆਉਣ ਵਾਲੇ ਬੱਚੇ? ਏਕ, ਇੱਕ ਪੜਨਗੇ ਨਾ। ਤੇ ਗੁਰਬਾਣੀ ਦਾ ਸਿਧਾਂਤ ਕੀ ਹੈ? ਇੱਕ ਓੰਕਾਰ। ਤੇ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਸੁਚੇਤ ਹੋਈਏ, ਸੁਚੇਤਤਾ ਦੇ ਨਾਲ ਬਾਣੀ ਪੜ੍ਹੀਏ, ਚਿੰਤਨ ਕਰਾਂਗੇ, ਜਿੰਨਾ ਚਿੰਤਨ ਕਰਾਂਗੇ ਉਨੀ ਚਿੰਤਾ ਘੱਟ ਹੋਏਗੀ। ਗੁਰੂ ਮਹਾਰਾਜ ਕਿਰਪਾ ਕਰਨ। ਫਿਰ ਇੱਕ ਵਾਰੀ ਆਪ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬੁਲਾਓ ਫਤਿਹ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।